ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਪ੍ਰੀਤ ਸਿੰਘ ਹੁੰਦਲ। ਦੋਸਤੋ, ਮੈਂ ਕੁਝ ਦਿਨਾਂ ਤੋਂ ਵੀਡੀਓ ਦੇਖ ਰਿਹਾ YouTube ਤੇ, ਜਿਨ੍ਹਾਂ ਦੇ ਰੀਪਲਾਈ ਟੂ ਰੀਪਲਾਈ ਆ ਰਿਹਾ। ਗੱਲ ਕਰ ਰਿਹਾ ਮੈਂ Elly Mangat ਤੇ ਮੇਰੇ ਵੀਰ 0300 ਵਾਲੇ ਜਿਹੜੇ ਆ। ਮੈਂ ਵੀਰੋ ਤੁਹਾਨੂੰ ਨਿੱਕੀ ਜਿਹੀ ਇੱਕ ਕੋਸ਼ਿਸ਼ ਆ ਸਮਝਾਉਣ ਦੀ, ਜੇ ਸਮਝ ਜਾਓ ਤੇ ਤੁਹਾਡੀ ਬਹੁਤ ਮੈਂ ਥੈਂਕਫੁਲ ਹੋਵਾਂਗਾ, ਕਿਉਂਕਿ ਮੈਂ ਵੀਰੇ ਇਸ ਕੰਮ ਦੇ ਵਿੱਚੋਂ ਨਿਕਲ ਚੁੱਕਾ। ਮੈਂ ਖਾਲਸਾ ਕਾਲਜ ਅੰਮ੍ਰਿਤਸਰ ਪੜ੍ਹਿਆ, ਰੱਜ ਕੇ ਬਦਮਾਸ਼ੀ ਕਰ ਛੱਡੀ ਆ। ਉਸ ਤੋਂ ਬਾਅਦ ਮੈਂ ਇੰਗਲੈਂਡ ਜਾ ਕੇ ਸੈਟਲ ਹੋਇਆ। ਹੁਣ ਜਾ ਕੇ ਆਪਣੀ ਮਿਹਨਤ ਕਰਦੇ ਆ ਤੇ ਜ਼ਿੰਦਗੀ ਦੀ ਸਮਝ ਆਈ ਆ ਕਿ ਜ਼ਿੰਦਗੀ ਕੀ ਚੀਜ਼ ਆ। ਦੋਸਤੋ, ਮੇਰੀ ਇਹੋ ਕੋਸ਼ਿਸ਼ ਆ, ਜਿਹੜੇ Elly Mangat ਤੁਹਾਨੂੰ ਵੀਡੀਓ ਦਾ ਬਣਾ ਕੇ ਅੱਗੋਂ ਪੇਸ਼ ਕਰਦਾ ਤੇ ਤੁਸੀਂ ਨਾਲ ਹੀ ਉਹਦਾ ਰੀਪਲਾਈ ਕਰ ਦਿੰਦੇ। ਇੱਕ ਜਣਾ ਤੁਹਾਡੇ ਦੋਵਾਂ ਚੋਂ ਹੀ ਚੁੱਪ ਬਹਿ ਜਾਊਗਾ ਨਾ, ਤੁਹਾਡਾ ਕੰਮ ਨਾਲ ਹੀ ਸ਼ਾਂਤ ਹੋ ਜਾਣਾ। ਜਿਹੜਾ ਕਹਿੰਦੇ ਆ ਨਿਉ ਕੇ ਚੱਲਣ 'ਚ ਹੀ ਬੰਦੇ ਦਾ ਭਲਾਈ ਆ, ਕਿਉਂਕਿ ਜਿਹੜੇ ਤੁਹਾਡੇ ਵੀਡੀਓ ਤੇ ਚਾਹੇ ਐਲੀ ਦੇ ਆ ਚਾਹੇ ਤੁਹਾਡੇ ਆ, ਜਿਹੜੇ ਸਪੋਰਟਰ ਕਹਿੰਦੇ ਆ ਕਿ ਵੀਰੇ ਅਸੀਂ ਤੁਹਾਡੇ ਨਾਲ ਆ, ਗੱਲ ਹੀ ਕੋਈ ਨਹੀਂ, ਗੱਲ ਹੀ, ਉਹ ਤੁਹਾਨੂੰ ਸਿਰਫ ਇੱਕ ਉਤਸ਼ਾਹ ਦੇ ਦਿੰਦਾ ਆ ਲੜਾਉਣ ਵਾਸਤੇ। ਬਾਅਦ ਵਿੱਚ ਕੋਈ ਕਿਸੇ ਦੇ ਲਾਗੇ ਨਹੀਂ ਜੇ ਲੱਗਦਾ ਹੁੰਦਾ। ਤੇ ਮੇਰੇ ਵੀਰ, ਇਹ ਆਪਣੇ ਆਪ ਸਮਝੋ, ਤੁਸੀਂ ਆਪਣੇ ਮਾਂ ਪਿਓ ਵੱਲ ਵੇਖੋ ਜਿਨ੍ਹਾਂ ਨੇ ਤੁਹਾਨੂੰ ਪੈਦਾ ਕੀਤਾ ਏ, ਕੁਝ ਬਣਾਉਣ ਦੇ ਕਈ ਸੁਪਨੇ ਉਹਨਾਂ ਨੇ ਤੁਹਾਡੇ ਸੋਚੇ ਆ। ਆਪਣੀ ਲਾਈਫ ਬਾਰੇ ਸੋਚੋ। ਕੁਝ ਨਹੀਂ ਇਹਨਾਂ ਬਦਮਾਸ਼ੀਆਂ ਦੇ ਵਿੱਚ ਰੱਖਿਆ ਵੀਰੇ। ਤੇ ਐਲੀ ਨੂੰ ਵੀ ਮੇਰੇ ਵੀਰ ਨੂੰ, ਤੂੰ ਵੀ ਐਲੀ ਆਪਣੇ ਫਿਊਚਰ ਬਾਰੇ ਮੇਰਾ ਵੀਰ ਸੋਚ। ਤੇਰੀ ਵੀ ਜਿਹੜੀ ਫੈਨ ਫੋਲੋਇੰਗ ਆ ਉੱਪਰ ਨਹੀਂ ਜਾ ਰਹੀ, ਤੇਰੀ ਵੀ ਨੀਚੇ ਹੀ ਹੋਣ ਡਈ ਆ। ਤੇ ਮੇਰਾ ਵੀਰ ਤੂੰ ਵੀ ਬਹਿ ਜਾ, ਸਿਆਣੇ ਬਣੋ ਦੋਵੇਂ ਜਾਣੇ, ਦੋਵੇਂ ਪਾਰਟੀਆਂ ਨੂੰ ਕਹਿ ਰਿਹਾ ਮੈਂ। ਤੇ ਦੂਜੀ ਗੱਲ ਮੇਰਾ ਵੀਰ, ਆ ਜਿਹੜੇ ਤੁਸੀਂ ਚੈਲੰਜ ਇੱਕ ਦੂਜੇ ਰੱਖਣ ਦਾ 2 ਕਰੋੜ ਵਾਲੇ, ਮੇਰਾ ਵੀਰ ਬੇਨਤੀ ਆ ਕਿ ਐਦਾਂ ਜੋ ਤੁਸੀਂ 2 ਕਰੋੜ ਆਪਣਾ ਖਰਾਬ ਕਰਨਾ, ਤੇ ਮੇਰਾ ਵੀਰ ਸੜਕਾਂ ਤੇ ਇੰਨੇ ਭੁੱਖੇ ਗਰੀਬ ਸੌਂਦੇ, ਉਹਨਾਂ ਦਾ ਸੋਚੋ ਕੁਝ, ਨਾਲੇ ਤੁਹਾਡਾ ਨਾਂ ਹੋਊਗਾ। ਬਣਾ ਕੇ ਦਿਓ ਉਹਨਾਂ ਨੂੰ ਕੁਝ ਨਾ ਕੁਝ ਮੇਰੇ ਵੀਰ। ਐਦਾਂ ਨਹੀਂ ਕਰੀਦਾ ਹੁੰਦਾ, ਐਵੇਂ ਜੱਬਲੀਆਂ ਨਹੀਂ ਮਾਰੀਦੀਆਂ ਹੁੰਦੀਆਂ। ਸ਼ਾਂਤੀ ਨਾਲ ਬਹਿ ਜਾਓ ਮੇਰੇ ਵੀਰ ਦੋਵੇਂ। ਇਹੀ ਮੈਂ ਤੁਹਾਨੂੰ ਬੇਨਤੀ ਕਰਦਾ, ਚਾਹੇ ਛੋਟਾ ਭਰਾ ਸਮਝ ਲਓ, ਚਾਹੇ ਵੱਡਾ ਸਮਝ ਲਓ ਮੇਰੇ ਵੀਰ। ਮੈਂ ਤੇ ਤੁਹਾਨੂੰ ਸਿਰਫ, ਮੈਂ ਹੋਰਾਂ ਵਾਂਗੂ ਵੀ ਤੁਹਾਨੂੰ ਉਤਸ਼ਾਹ ਕਰ ਸਕਦਾ ਕਿ ਗੱਲ ਹੀ ਕੋਈ ਨਹੀਂ, ਗੱਲ ਹੀ ਕੋਈ ਨਹੀਂ, ਪਰ ਵੀਰੇ ਇਹਨਾਂ ਗੱਲਾਂ, ਇਹਨਾਂ ਪਾਰਟੀਆਂ ਜਿਹੜੀਆਂ ਵਾ, ਇਹਨਾਂ ਕੰਮਾਂ ਦੇ ਵਿੱਚੋਂ ਨਿਕਲ ਚੁੱਕਾ ਮੈਂ। ਕੋਈ ਨਹੀਂ ਜੇ ਬਾਅਦ ਵਿੱਚ ਕਿਸੇ ਦੇ ਲਾਗੇ ਨਹੀਂ ਜੇ ਖੜਦਾ ਹੁੰਦਾ। ਤੇ ਇਸ ਕਰਕੇ ਬੇਨਤੀ ਆ, ਐਲੀ ਨੂੰ ਵੀ ਬੇਨਤੀ ਆ, ਤੂੰ ਵੀ ਮੇਰਾ ਵੀਰ ਹੁਣ ਠੰਡਾ ਹੋ ਕੇ ਬਹਿ ਜਾ, ਆਪਣੇ ਫਿਊਚਰ ਬਾਰੇ ਸੋਚ। ਤੇ ਤੁਸੀਂ ਵੀ ਮੇਰੇ ਵੀਰ ਆਪਣਾ ਕੰਮ ਧੰਦਾ ਵੀਰੇ ਕਰੋ। ਐਵੇਂ ਇੱਕ ਦੂਜੇ ਨੂੰ ਤੁਸੀਂ ਰੀਪਲਾਈ ਰੀਪਲਾਈ ਕਰੀ ਜਾਂਦੇ ਜੇ, ਕੋਈ ਫਾਇਦਾ ਹੈ ਨਹੀਂ ਐਦਾਂ, ਹਨਾ? ਤੇ ਇਸ ਕਰਕੇ ਰਿਕੁਐਸਟ ਆ ਮੇਰੀ।
ਬਾਕੀ ਵੀਰੇ, ਕਹਿਣ 'ਚ, ਸਮਝਾਉਣ 'ਚ ਜਾਂ ਉੱਦਾਂ ਕੋਈ ਗਲਤੀ ਹੋਈ ਹੋਵੇ ਤਾਂ ਮੈਂ ਨਿਉ ਕੇ ਮਾਫੀ ਮੰਗ ਲੈਂਦਾ ਤੁਹਾਡੇ ਕੋਲ, ਕਿਉਂਕਿ ਮਾਫੀ ਮੰਗਣ 'ਚ ਕੋਈ ਬੰਦਾ ਥੱਲੇ ਨਹੀਂ ਹੋ ਜਾਂਦਾ। ਮੇਰੀ ਤੇ ਬਾਕੀ ਬੰਦੇ ਦੀ ਆਪੋ ਆਪਣੀ ਸੋਚ ਦੀ ਗੱਲ ਆ, ਠੀਕ ਆ। ਚਲੋ, ਜਿਉਂਦੇ ਵਸਦੇ ਰਹੋ, ਰੱਬ ਰਾਖਾ।